ਸੰਗਤ ਜੀ, ਆਪਾਂ ਲੜੀਵਾਰ ਆਨੰਦ ਸਾਹਿਬ ਦੀ ਸੰਥਿਆ ਕਰ ਰਹੇ ਹਾਂ। ਤੀਹ ਪੌੜੀਆਂ ਆਪਣੀਆਂ ਸੰਥਿਆ ਦੇ ਰੂਪ ਤੇ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਹੈ ਹਰ ਰਾਸ ਮੇਰੀ ਮਨ ਵਣਜਾਰਾ। ਹਰ ਹਰ ਪੂਰਾ ਬੋਲ ਕੇ ਫਿਰ ਰਾਸ ਬੋਲਣਾ ਹੈ, ਕਿਉਂਕਿ ਇਕੱਠੇ ਰਾਰੇ ਨੇ, ਇਸ ਕਰਕੇ ਆ ਹਰ ਪੂਰਾ ਰਾਰਾ ਬੋਲ ਕੇ ਫਿਰ ਅਗਲਾ ਰਾਰਾ ਚੱਕਣਾ ਹੈ। ਹਰ ਰਾਸ ਮੇਰੀ, ਇੱਥੇ ਜਮਕੀਏ, ਮਨ ਵਣਜਾਰਾ, ਵਣਜਾਰਾ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਹਰ ਰਾਸ ਮੇਰੀ ਮਨ ਵਣਜਾਰਾ, ਇੱਥੇ ਵਿਸਰਾਮ ਹੈ। ਸਤਿਗੁਰ ਤੇ ਰਾਸ ਜਾਣੀ, ਹਰ ਹਰ ਨਿਤ ਜਪਿਓ ਜੀਅਹੁ, ਜੀਅਹੁ ਤੇ ਵਿਸਰਾਮ ਹੈ। ਇੱਥੇ ਜੱਜਾ ਪੱਪੇ ਸਿਹਾਰੀ ਹਾਹੇ ਔਂਕੜ, ਜਪਿਓ ਜਪਿਓ ਜੀਅਹੁ, ਇਸ ਤਰ੍ਹਾਂ ਪੜ੍ਹਨਾ। ਲਾਹਾ ਖਟਿਓ, ਖਟਿਓ ਦਿਹਾੜੀ। ਇਹੋ ਧਨ ਤਿੰਨਾ ਮਿਲਿਆ ਵਿਸਰਾਮ। ਜਿਨ ਹਰ ਆਪੇ ਭਾਣਾ, ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ, ਮੇਰੀ ਤੇ ਵਿਸਰਾਮ ਹੈ। ਇਹ ਰਸਨਾ, ਰਸਨਾ ਤੇ ਜਮਕੀ ਲਾਉਣੀ ਹੈ। ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਰਹੀ ਤੇ ਵਿਸਰਾਮ ਹੈ। ਇਹਨੂੰ ਤੂੰ ਨਹੀਂ ਪੜ੍ਹਨਾ। ਇੱਥੇ ਤੱਤੇ ਦੇ ਦਲੈਂਕੜ ਤੇ ਉੱਤੇ ਟਿੱਪੀ ਨਹੀਂ ਲੱਗੀ, ਤੱਤੇ ਇਕੱਲੇ ਦਲੈਂਕੜਾਂ ਨੇ ਤੇ ਤੂੰ ਤੂੰ ਪੜ੍ਹਨਾ ਹੈ। ਜੇ ਟਿੱਪੀ ਲਾਉਣੇ ਫਿਰ ਤੂੰ ਬਣਦਾ। ਟਿੱਪੀ ਤੋਂ ਰਹਿਤ ਪੜ੍ਹਨਾ। ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਰਹੀ ਤੇ ਵਿਸਰਾਮ ਹੈ। ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਇੱਥੇ ਵਿਸਰਾਮ ਹੈ। ਇਹ ਧਿਆਨ ਰੱਖਣਾ, ਕਿਤੇ ਨਹੀਂ ਪੜ੍ਹਨਾ, ਕਿਉਂਕਿ ਇੱਥੇ ਤੱਤੇ ਨੂੰ ਦੁਲਾਵਾਂ ਲੱਗੀਆਂ, ਕਿਤੈ। ਜਿਚਰ ਹਰ ਰਸ ਪੱਲੇ ਨਾ ਪਾਏ, ਪੱਲੇ, ਪੱਲੇ ਨਹੀਂ ਪੜ੍ਹਨਾ, ਪੱਲੇ ਦੁਲਾਵਾਂ ਲੱਗੀਆਂ ਨੇ ਤੇ ਦੁਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਪੱਲੇ ਨਾ ਪਾਏ, ਹਰ ਰਸ ਪਾਏ ਪੱਲੇ ਪੀਐ ਹਰ ਰਸ, ਇੱਥੇ ਰਸ ਤੇ ਆਣ ਕੇ ਵਿਸਰਾਮ ਲਾਉਣਾ ਹੈ। ਤੇ ਇਹ ਧਿਆਨ ਰੱਖਣਾ, ਇੱਥੇ ਪੀਏ ਨਹੀਂ ਪੜ੍ਹਨਾ, ਪੀਐ ਐੜੇ ਦੁਲਾਵਾਂ ਐ, ਪੀਐ ਹਰ ਰਸ। ਬਹੁੜ ਨਾ ਤ੍ਰਿਸ਼ਨਾ ਲਾਗੈ ਆਏ, ਲਾਗੈ, ਲਾਗੇ ਨਹੀਂ ਪੜ੍ਹਨਾ, ਲਾਗੈ ਪੜ੍ਹਨਾ, ਲਾਗੈ। ਇਹੋ ਹਰ ਰਸ ਕਰਮੀ ਪਾਈਐ ਵਿਸਰਾਮ। ਸਤਿਗੁਰ ਮਿਲੈ ਜਿਸ ਆਏ, ਕਹੈ ਨਾਨਕ ਹੋਰ ਅਨ ਰਸ ਸਭ ਵੀਸਰੇ, ਇੱਥੇ ਵਿਸਰਾਮ। ਜਾ ਹਰ ਵਸੈ ਮਨ ਆਏ, ਮਨ ਆਏ।
ਏ ਸਰੀਰਾ ਮੇਰਿਆ ਜਮਕੀ, ਹਰ ਤੁਮ ਮਹਿ ਜੋਤ ਰੱਖੀ, ਰੱਖੀ ਤੇ ਵਿਸਰਾਮ ਹੈ। ਤਾ ਤੂੰ ਜਗ ਮਹਿ ਆਇਆ, ਇਹ ਵੱਖਰੇ ਵੱਖਰੇ ਨੇ, ਬਿੰਦੀ ਤੋਂ ਰਹਿਤ ਪੜਨੇ ਨੇ। ਤਾ ਤੂੰ ਜਗ ਮਹਿ ਆਇਆ, ਹਰ ਜੋਤ ਰੱਖੀ ਤੁਧ ਵਿੱਚ, ਵਿੱਚ ਤੇ ਵਿਸਰਾਮ ਹੈ। ਹਰ ਜੋਤ ਰੱਖੀ ਤੁਧ ਵਿੱਚ, ਤਾ ਤੂੰ ਜਗ ਮਹਿ ਆਇਆ। ਹਰ ਆਪੇ ਮਾਤਾ ਆਪੇ ਪਿਤਾ, ਪਿਤਾ ਤੇ ਵਿਸਰਾਮ ਹੈ, ਮਾਤਾ ਤੇ ਜਮਕੀ ਹੈ। ਜਿਨ ਜੀਉ ਉਪਾਏ ਜਗਤ ਦਿਖਾਇਆ, ਗੁਰ ਪ੍ਰਸਾਦੀ, ਇਹ ਇਕੱਠਾ ਪਾਠ ਹੈ। ਗੁਰ ਪ੍ਰਸਾਦੀ ਬੁੱਝਿਆ ਤਾ ਚਲਤ ਹੋਆ, ਚਲਤ ਹੋਆ ਹੋਆ ਤੇ ਵਿਸਰਾਮ ਲਾਉਣਾ ਹੈ। ਚਲਤ ਨਦਰੀ ਆਇਆ, ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਇੱਥੇ ਵਿਸਰਾਮ ਹੈ। ਜੋਤ ਰਾਖੀ ਤਾ ਤੂੰ ਜਗ ਮਹਿ ਆਇਆ, ਮਨ ਚਾਉ ਭਇਆ, ਭਇਆ ਤੇ ਵਿਸਰਾਮ ਲਾਉਣਾ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਸੁਣਿਆ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਸੁਣਿਆ। ਹਰ ਮੰਗਲ ਗਾਓ ਸਖੀ, ਸਖੀ ਤੇ ਵਿਸਰਾਮ ਹੈ। ਗ੍ਰਹਿ ਮੰਦਰ ਬਣਿਆ, ਹੁਣ ਕਈ ਸੰਗਤਾਂ ਨੂੰ ਗ੍ਰਹਿ ਪੜ ਜਾਂਦੀਆਂ, ਗ੍ਰਹਿ ਗ੍ਰਹਿ ਨਹੀਂ ਪੜਨਾ। ਗੱਗੇ ਸਿਹਾਰੀ ਆ ਤੇ ਪੈਰ ਵਿੱਚ ਰਾਰਾ ਲੱਗਾ ਤੇ ਹਾਹੇ ਨੂੰ ਔਂਕੜ ਲੱਗਾ ਹੋਇਆ ਹੈ। ਇੱਥੇ ਹਾਹੇ ਨੂੰ ਜਿਹੜਾ ਔਂਕੜ ਹੈ ਉਹ ਉਚਾਰਨ ਹੋਵੇਗਾ। ਗ੍ਰਹਿ, ਗ੍ਰਹਿ ਪੜਨਾ, ਮੰਦਰ ਬਣਿਆ ਪੜਨਾ, ਬਣਾਇਆ ਨਹੀਂ ਪੜਨਾ। ਬਹੁਤੀਆਂ ਸੰਗਤਾਂ ਮੰਦਰ ਬਣਾਇਆ ਪੜ ਜਾਂਦੀਆਂ, ਧਿਆਨ ਰੱਖਣਾ, ਬਣਿਆ ਪੜਨਾ, ਬੱਬਾ ਨਾਣੇ ਸਿਹਾਰੀ ਐੜੇ ਕੰਨਾ। ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸਖੀਏ ਤੇ ਵਿਸਰਾਮ ਹੈ। ਸੋਗ ਦੂਖ ਨਾ ਵਿਆਪੈ, ਵਿਆਪੈ ਇੱਥੇ ਵਾਵੇ ਨੂੰ ਸਿਹਾਰੀ ਤੇ ਐੜੇ ਕੰਨਾ, ਪੱਪਾ ਈੜੀ ਲਾਂ, ਵਿਆਪੈ। ਇਹ ਧਿਆਨ ਰੱਖਣਾ ਕਿ ਇੱਥੇ ਬੱਬੇ ਦੀ ਆਵਾਜ਼ ਨਾ ਉਚਾਰਨ ਹੋਵੇ, ਵਿਆਪੈ। ਸੋਗ ਦੂਖ ਨਾ ਵਿਆਪੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਲਾਗੇ ਤੇ ਜਮਕੇ ਲਾਉਣੀ ਹੈ, ਦਿਨ ਸੁਭਾਗੇ, ਸੁਭਾਗੇ ਤੇ ਵਿਸਰਾਮ ਲਾਉਣਾ। ਆਪਣਾ ਪਿਰ ਜਾਪੈ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਜਾਣੀ ਤੇ ਵਿਸਰਾਮ ਹੈ। ਹਰ ਨਾਮ ਹਰ ਰਸ ਭੋਗੋ, ਹਰ ਰਸ ਭੋਗੋ, ਹਰ ਪੂਰਾ ਬੋਲ ਕੇ ਫਿਰ ਰਸ ਬੋਲਣਾ ਹੈ। ਹਰ ਰਸ ਭੋਗੋ, ਕਹੈ ਨਾਨਕ ਪ੍ਰਭ ਆਪ ਮਿਲਿਆ, ਮਿਲਿਆ ਤੇ ਵਿਸਰਾਮ ਹੈ।
ਕਰਨ ਕਾਰਨ ਜੋਗੋ ਏ ਸਰੀਰਾ ਮੇਰਿਆ, ਇੱਥੇ ਜਮਕੀ ਲਾਉਣੀ ਹੈ। ਇਸ ਜਗ ਮਹਿ ਆਏ ਕੈ, ਕੈ ਤੇ ਵਿਸਰਾਮ ਹੈ। ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ, ਸਰੀਰਾ ਤੇ ਵਿਸਰਾਮ ਹੈ। ਕਿ ਕੱਕੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਰਚਿਆ ਤੇ ਵਿਸਰਾਮ ਹੈ। ਸੋ ਹਰ ਮਨ ਨਾ ਵਸਾਇਆ, ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਮਨ ਟਿੱਪੀ ਲੱਗੀ ਭਾਰਾ ਕਰਕੇ ਬੋਲਣਾ, ਮਨ ਵਸਿਆ, ਇੱਥੇ ਵਿਸਰਾਮ ਹੈ। ਪੂਰਬ ਲਿਖਿਆ ਪਾਇਆ, ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ। ਹੁਣ ਇੱਥੇ ਈੜੀ ਨੂੰ ਲਾਂ ਤੇ ਹਾਹੇ ਔਂਕੜੇ। ਕਈ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ, ਕਹੈ ਨਾਨਕ ਇਹ, ਇਹ ਨਹੀਂ ਪੜ੍ਹਨਾ ਇਹਨੂੰ, ਇਹੋ ਹਾਹੇ ਔਂਕੜ ਉਚਾਰਨ ਕਰਨਾ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਹੋਆ ਤੇ ਵਿਸਰਾਮ ਹੈ। ਜਿਨ ਸਤਿਗੁਰ ਸਿਉ ਚਿਤ ਲਾਇਆ, ਸਿਉ ਸੱਸੇ ਸਿਹਾਰੀ ਊੜੇ ਔਂਕੜ ਸਿਉ ਚਿਤ ਲਾਇਆ। ਸੰਗਤ ਜੀ ਆਪਣੀਆਂ ਆਨੰਦ ਸਾਹਿਬ ਦੀਆਂ ਪੌੜੀਆਂ ਜਿਹੜੀਆਂ ਪੈਂਤੀ ਹੋ ਚੁੱਕੀਆਂ ਨੇ, ਤੇ ਕਿਉਂਕਿ ਆਪਾਂ ਪੰਜ ਬਾਣੀ ਸੰਥਿਆ ਲੜੀਵਾਰ ਕਰਾਏ ਆ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਦੀ ਸੰਥਿਆ ਆਪਾਂ ਕਰ ਚੁੱਕੇ ਆ ਤੇ ਆਨੰਦ ਸਾਹਿਬ ਦੀ ਸੰਥਿਆ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।